ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ ਜੀ? ਠੀਕ ਠਾਕ ਹੋ ਜੀ? ਤੇ ਦੋਸਤੋ, ਮੈਂ ਤਾਂ ਹੁਣ farm 'ਚ ਦਾਣਾ ਪਾਉਣਾ ਸੀਗਾ ਸ਼ਾਮ ਨੂੰ, ਤੇ ਬੱਚੇ ਇਹ ਕੱਲ੍ਹ ਦੇ ਨਿਕਲ ਰਹੇ ਸੀਗੇ ਟਰਕੀਆਂ ਤੇ ਬੱਤਖਾਂ ਦੇ। ਇਹ ਮੈਂ ਸੁਬਾਹ ਛੱਡਣੇ ਸੀਗੇ ਇਹ ਪਿੰਜਰੇ ਵਿੱਚ ਬਾਹਰ। ਜਦੋਂ ਹੁਣ ਮੈਂ ਆ ਕੇ ਸ਼ਾਮ ਨੂੰ ਦੇਖੇ ਤਾਂ ਇਹ ਠੀਕ ਸੀਗੇ, ਫੁੱਲ ਗਏ ਇਹ ਪੂਰੇ ਜਾਣੀ ਕਿ। ਤੇ ਹੁਣ ਆਪਾਂ ਇਹਨਾਂ ਦੀ ਬਰੂਡਿੰਗ ਕਰ ਸਕਦੇ ਹਾਂ, ਇਹਨਾਂ ਨੂੰ ਆਪਾਂ ਛੱਡ ਸਕਦੇ ਹਾਂ। ਇਸ ਕਰਕੇ ਮੈਂ ਕਿਹਾ ਚਲੋ ਹੁਣ ਆਪਾਂ ਨਾਲੇ ਵੀਡੀਓ ਬਣਾ ਲੈਂਦੇ ਹਾਂ ਤੇ ਨਾਲੇ ਇਹਨਾਂ ਨੂੰ ਹੁਣ ਆਪਾਂ ਛੱਡਦੇ ਹਾਂ। ਇਹ ਤਿੰਨ ਤਾਂ ਬੱਚੇ ਨਿਕਲੇ ਬਈ ਟਰਕੀਆਂ ਦੇ, ਦੋ ਤਾਂ ਹੈਗੇ ਚਿਤਰੇ ਜੇ ਤੇ ਇੱਕ ਚਿੱਟਾ ਬੱਚਾ ਨਿਕਲਿਆ। ਬੱਤਖਾਂ ਦੇ ਨਿਕਲੇ ਹੈਗੇ ਆ ਇਹ 3, 4, 5, 6, 7, ਸੱਤ ਬੱਚੇ ਬੱਤਖਾਂ ਦੇ ਆ। ਅੱਠਵਾਂ ਇਹ ਹਲੇ ਹੁਣੀ ਮੈਂ ਕੱਢਿਆ, ਚਿਪਕਿਆ ਹੋਇਆ ਸੀਗਾ ਇਹ, ਫਿਰ ਮੈਂ ਆਪੇ ਇਹ ਕੱਢਤਾ। ਹੋ ਜਾਣਾ ਇਹਨੇ ਸੈੱਟ, ਕੱਲ੍ਹ ਤੱਕ ਸੈੱਟ ਹੋ ਜਾਣਾ। ਹਲੇ ਮੈਂ ਕੱਢਿਆ ਹੀ ਹਲੇ। ਇੱਕ ਆਂਡਾ ਹੋਰ ਸੀਗਾ, ਮੈਂ ਤੁਹਾਨੂੰ ਦਿਖਾਉਣਾ। ਹਾਂ, ਆਹ ਬੱਚਾ ਵੀ ਚਿਪਕਿਆ ਹੋਇਆ ਅੰਡੇ ਵਿੱਚ, ਆਹ ਦੇਖੋ, ਇਹਨੂੰ ਵੀ ਮੈਂ ਕੱਢਦਾ ਹੁਣ। ਜਿਹੜੇ ਮੁਰਗੀਆਂ ਦੇ ਆਂਡੇ ਹੁੰਦੇ ਆ, ਜੇ ਉਹਨਾਂ ਦਾ ਬੱਚਾ ਚਿਪਕ ਜਾਵੇ ਉਹ ਕਾਮਯਾਬ ਨਹੀਂ ਹੁੰਦੇ। ਇਹ ਬੱਤਖਾਂ ਦੇ ਜਿਹੜੇ ਚਿਪਕੇ ਹੁੰਦੇ, ਇਹ ਕਾਮਯਾਬ ਹੋ ਜਾਂਦੇ ਆ। ਇਹਨਾਂ ਨੂੰ ਮੈਂ ਛੱਡਦਾ ਤੇ ਆਂਡੇ ਆਪਾਂ ਨੇ ਹੋਰ ਵੀ ਥੱਲੇ ਤਾਰਨੇ ਆ। ਆਹ ਦੇਖੋ, ਬੱਚੇ ਨਿਕਲਣ ਲੱਗ ਗਏ। ਇਹ ਮੈਂ ਤਾਰਨੇ ਸੀਗੇ ਸੁਬਾਹ, ਫਿਰ ਸੁਬਾਹ ਮੀਂਹ ਪੈ ਰਿਹਾ ਸੀਗਾ ਫਿਰ ਮੈਂ ਤਾਰੇ ਨਹੀਂ। ਤੇ ਇਹ ਹੁਣ ਜਦੋਂ ਮੈਂ ਆ ਕੇ ਦੇਖੇ, ਹੁਣ ਟਾਈਮ ਹੋ ਗਿਆ 5 ਵੱਜ ਗਏ, ਤਾਂ ਨਿਕਲਣੇ ਸਟਾਰਟ ਹੋ ਗਏ। ਇਹਨਾਂ ਨੂੰ ਹੁਣ ਆਪਾਂ ਥੱਲੇ ਤਾਰਦੇ ਹਾਂ। ਲਓ, ਹੁਣ ਆਪਾਂ ਇਹਨਾਂ ਨੂੰ ਪਿੰਜਰੇ 'ਚ ਛੱਡਦੇ ਹਾਂ। ਦਾਣਾ ਦੂਣਾ ਖਾ ਲੂੰਗੇ ਇਹ। ਆ ਜਿਹੜੇ ਪਰਸੋਂ ਬੱਚੇ ਨਿਕਲੇ ਸੀਗੇ ਬਿਲਕੁਲ ਠੀਕ ਆ। ਇਹਨਾਂ ਵਿੱਚੋਂ ਇੱਕ ਬੱਚਾ ਮਰਿਆ। ਇੱਕ ਕੱਲ੍ਹ ਆਹ ਬੱਤਖ ਦਾ ਬੱਚਾ ਨਿਕਲਿਆ ਸੀਗਾ, ਇਹ ਸੁਬਾਹ ਮਰ ਗਿਆ। ਚਲੋ ਬੱਤਖ ਨੂੰ ਆਪਾਂ ਚੱਕਦੇ ਨੇ, ਇਹਨਾਂ ਨੂੰ ਹੁਣ ਆਪਾਂ ਛੱਡ ਦਿੰਦੇ ਹਾਂ, ਇਹ ਵੀ ਦਾਣਾ ਖਾ ਲੂੰਗੇ। ਅਖਬਾਰ ਆਪਾਂ ਕੱਲ੍ਹ ਨੂੰ ਚੇਂਜ ਕਰਾਂਗੇ, ਹੁਣ ਆਪਾਂ ਨੇ ਚੇਂਜ ਨਹੀਂ ਕਰਨੇ ਕਿਉਂਕਿ ਅਖਬਾਰਾਂ 'ਤੇ ਦਾਣਾ ਪਿਆ ਇਸ ਟਾਈਮ, ਫਿਰ ਆਪਣਾ ਦਾਣਾ ਖਰਾਬ ਹੋ ਜਾਣਾ। ਜਿਹੜਾ ਇਹ ਬੱਚਾ, ਇਹ ਹੁਣ ਆਪਾਂ ਮਸ਼ੀਨ 'ਚ ਹੀ ਰੱਖ ਦਾਂਗੇ। ਆ ਦੇਖੋ ਭੱਜ ਲਏ। ਟਰਕੀਆਂ ਦੇ ਹੋਰ ਵੀ ਬੱਚੇ ਆਪਾਂ ਨੇ ਛੱਡੇ ਹੋਏ ਇਹਨਾਂ ਵਿੱਚ। ਆਹ ਬੱਤਖ ਦਾ ਬੱਚਾ ਆਪਾਂ ਛੱਡ ਦਿੰਦੇ ਹਾਂ ਇੱਥੇ, ਇਹ 'ਚ ਮੈਂ ਕੱਢ ਦਿੰਦਾ ਬੱਚਾ। ਤੇ ਹੁਣ ਬਾਕੀ ਜਿਹੜੇ ਆਂਡੇ ਆ ਉਹ ਆਪਾਂ ਥੱਲੇ ਉਤਾਰ ਦਿੰਦੇ ਆ। 80 ਆਂਡੇ ਬਾਈ ਆਪਾਂ ਨੇ ਥੱਲੇ ਉਤਾਰਤੇ। ਬੱਚੇ ਨਿਕਲ ਗਏ, 10-12 ਬੱਚੇ ਨਿਕਲ ਗਏ ਸੀਗੇ, ਬਾਕੀ ਆ ਨਿਕਲ ਰਹੇ ਆ। ਦੇਖੋ, ਆਹ ਦੇਖੋ, ਬੱਚੇ ਸਾਰੇ ਨਿਕਲੇ ਆ ਲਾਲ ਖਾਲ, ਕਿਉਂਕਿ murge ਵੀ ਹੁਣ ਆਪਣੇ ਪਾਸ ਲਾਲ ਹੀ ਆ, ਕਾਲਿਆ murga ਆਪਣੇ ਪਾਸ ਹੈ ਨਹੀਂ, ਆਪਾਂ ਨੇ ਸੇਲ ਕਰਤੇ ਸੀਗੇ। ਚਲੋ ਹੁਣ ਆਪਾਂ ਆਹ ਦੇਖ, ਮੈਂ ਹੋਰ ਤੁਹਾਨੂੰ ਦਿਖਾਉਂਦਾ, ਨਿਕਲ ਰਿਹਾ ਬੱਚਾ, ਆ ਗਿਆ ਬਾਹਰ। ਚੱਲ ਵੀ ਇਹਨਾਂ ਨੂੰ ਹੁਣ ਆਪਾਂ ਕੱਢਾਂਗੇ ਕੱਲ੍ਹ ਸ਼ਾਮ ਤੱਕ। ਕੱਲ੍ਹ ਸ਼ਾਮ ਤੱਕ ਸਾਰੇ ਬੱਚੇ ਨਿਕਲ ਜਾਣੇ ਆ, ਫੇਰ ਆਪਾਂ ਇਹਨਾਂ ਦੀ ਕਰਾਂਗੇ ਬਰੂਡਿੰਗ। ਚਲੋ ਹੁਣ ਆਪਾਂ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਬਾਕੀ ਵੀਡੀਓ ਹੁਣ ਆਪਾਂ ਕੱਲ੍ਹ ਨੂੰ ਬਣਾਵਾਂਗੇ।
2 days later.
ਸਤਿ ਸ਼੍ਰੀ ਅਕਾਲ ਜੀ ਦੋਸਤੋ, ਬਾਈ ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਦੋਸਤੋ ਆਪਾਂ ਨੇ ਵੀਡੀਓ ਬਣਾਈ ਸੀਗੀ ਪਰਸੋਂ, ਜਿਹੜੇ ਆਂਡੇ ਆਪਾਂ ਨੇ ਥੱਲੇ ਤਾਰੇ ਸੀਗੇ 80 ਆਂਡੇ, ਉਹਨਾਂ ਵਿੱਚੋਂ ਬੱਚੇ ਨਿਕਲ ਗਏ ਸਾਰੇ। ਉਹ ਹੁਣ ਆਪਾਂ ਨੇ ਬਾਹਰ ਕੱਢ ਕੇ ਮਸ਼ੀਨ ਵਿੱਚੋਂ ਪਿੰਜਰੇ ਵਿੱਚ ਛੱਡਣੇ ਆ। ਜਿਹੜੇ ਆਪਾਂ ਨੇ ਪਹਿਲਾਂ ਬੱਚੇ ਕੱਢੇ ਸੀਗੇ ਉਹਨਾਂ ਦੇ ਅੱਜ ਆਪਾਂ ਨੇ ਅਖਬਾਰ ਵੀ ਬਦਲਨੇ ਆ। ਪਹਿਲਾਂ ਆਪਾਂ ਹੁਣ ਬੱਚੇ ਕੱਢਦੇ ਆ ਮਸ਼ੀਨ ਵਿੱਚੋਂ। ਟਾਈਮ ਹੋ ਗਿਆ 11:30 ਦਾ ਟਾਈਮ ਹੋ ਗਿਆ। ਮੀਂਹ ਪੈ ਰਿਹਾ ਬਾਈ ਕੱਲ ਸ਼ਾਮ ਦਾ 5 ਵਜੇ ਦਾ, ਤੇ ਹੁਣ ਹਟਿਆ। ਤੇ ਫਿਰ ਮੈਂ ਹੁਣ farm ਵਿੱਚ ਆਇਆ, ਮੈਂ ਕਿਹਾ ਚਲੋ ਆਪਾਂ ਬੱਚਿਆਂ ਨੂੰ ਕੱਢਦੇ ਆ। ਜਿਹੜੇ ਪਹਿਲਾਂ ਬੱਚੇ ਨਿਕਲੇ ਸੀਗੇ ਉੱਥੇ ਆਪਣੇ ਪਿੰਜਰੇ 'ਚ ਛੱਡੇ ਹੋਏ ਆ, ਤੁਸੀਂ ਪਹਿਲੀ ਵੀਡੀਓ ਦੇਖੀ ਹੋਣੀ ਆ। ਆਜੋ ਹੁਣ ਆਪਾਂ ਕੱਢਦੇ ਆ ਬੱਚੇ ਜਿਹੜੇ ਨਿਕਲੇ ਹੋਏ ਆ। ਸਾਰੇ ਨਿਕਲ ਗਏ ਬੱਚੇ ਤਾਂ ਹੁਣ। ਆਹ ਦੇਖੋ ਬੱਚੇ ਸਾਰੇ ਨਿਕਲ ਗਏ, ਇੱਕ ਦੋ ਬੱਚਾ ਬੱਤਖ ਦਾ ਵੀ ਸ਼ਾਇਦ ਨਿਕਲਿਆ ਹੋਇਆ। ਬੱਚੇ ਘੱਟੇ ਨਿਕਲੇ ਆ, ਅੰਡੇ ਦਿਖ ਰਹੇ ਹੋਣੇ ਤੁਹਾਨੂੰ ਸਾਫ਼ ਤੇ ਪਏ। ਬਾਕੀ ਗਿਣਦੇ ਆਪਾਂ ਕਿੰਨੇ ਕੁ ਬੱਚੇ ਨਿਕਲੇ ਆ। 80 ਕੁ ਅੰਡੇ ਸੀਗੇ। ਚਿੱਟਾ ਬੱਚਾ ਨਹੀਂ ਹੁਣ ਕੋਈ ਨਿਕਲ ਰਿਹਾ, ਕਿਉਂਕਿ ਆਪਣੇ ਪਾ ਕੋਈ murga ਨਹੀਂ ਹੈਗਾ ਚਿੱਟਾ, ਜ਼ਿਆਦਾਤਰ ਹੁਣ ਲਾਲ ਜਾਂ ਕਾਲੇ। ਕਾਲੀਆਂ ਆਪਣੇ ਕੋਲ ਹੈਗੀਆਂ 3-4 ਮੁਰਗੀਆਂ ਹੈਗੀਆਂ, ਬਸ ਉਹਨਾਂ ਦੇ ਹੀ ਬੱਚੇ ਨਿਕਲ ਰਹੇ ਆ। ਚਲੋ ਹੁਣ ਆਪਾਂ ਇਹਨਾਂ ਨੂੰ ਕੱਢਦੇ ਆ ਬਾਹਰ। ਲੋ ਆਪਾਂ ਨੇ ਮਸ਼ੀਨ ਵਿੱਚੋਂ ਟਰੇ ਕੱਢ ਲਈ। ਹੁਣ ਆਪਾਂ ਇਹਨਾਂ ਨੂੰ ਗਿਣਦੇ ਆ ਕਿੰਨੇ ਕੁ ਹੋ ਗਏ ਇਹ। 2, 4, 6, 8, 10, 12, 14, 16, 18, 20, 22, 24, 26, 28, 30, 32, 34, 36, 38, 46, 42, 44, 45, 48, 49। 49 ਬੱਚੇ ਨਿਕਲੇ ਆ 80 ਆਂਡਿਆਂ ਵਿੱਚੋਂ। 30, 31 ਆਂਡੇ ਖਰਾਬ ਹੋ ਗਏ, 49 ਬੱਚੇ ਨਿਕਲ ਗਏ। ਬੱਚੇ ਬਿਲਕੁਲ ਸਹੀ ਆ। ਮੌਸਮ ਤਾਂ ਅੱਜ ਠੰਡਾ ਸੀਗਾ ਤੇ ਮਸ਼ੀਨ ਆਪਾਂ ਖੋਲ੍ਹ ਨਹੀਂ ਤੇ ਸਕਦੇ, ਪਰ ਹੁਣ ਟਾਈਮ ਇਹਨਾਂ ਦਾ ਪੂਰਾ ਹੋਇਆ ਵਾ ਸੀਗਾ। ਹੁਣ ਆਹ ਜਿਹੜੇ ਅੰਡੇ ਖਰਾਬ ਹੋ ਗਏ ਆਪਾਂ ਇਹਨਾਂ ਨੂੰ ਸੁੱਟ ਦਿੰਨੇ ਆ। ਇਹਨਾਂ ਨੂੰ ਹੁਣ ਆਪਾਂ ਛੱਡਦੇ ਆ ਪਿੰਜਰੇ ਵਿੱਚ।
ਠੀਕ ਹੈ ਜੀ, ਪਹਿਲਾਂ ਹੁਣ ਆਪਾਂ ਅਖਬਾਰ ਚੇਂਜ ਕਰ ਦਿੰਦੇ ਆ। ਅਖਬਾਰ ਆਪਾਂ ਨੇ ਪਰਸੋਂ ਵਿਛਾਏ ਸੀਗੇ ਥੱਲੇ, ਉਹ ਆਪਾਂ ਪਹਿਲਾਂ ਚੇਂਜ ਕਰ ਦਿੰਦੇ ਹਾਂ, ਫਿਰ ਆਪਾਂ ਬੱਚਿਆਂ ਨੂੰ ਛੱਡਦੇ ਹਾਂ ਤੇ ਦਾਣਾ ਦੂਣਾ ਫਿਰ ਖਾ ਲੂੰਗੇ। ਹਲੇ ਆਪਾਂ ਇੱਥੇ ਇਹਨਾਂ ਨੂੰ ਛੱਡ ਦਿੰਦੇ। ਹੀਟਰ ਚੱਲਦਾ, ਕੱਲ੍ਹ ਦਾ ਹੀ ਹੀਟਰ ਮੈਂ ਲਾਇਆ ਹੋਇਆ ਬੱਚਿਆਂ ਨੂੰ, ਕਿਉਂਕਿ ਮੌਸਮ ਠੰਡਾ ਇਹਨਾਂ ਲਈ। ਅੰਦਰ ਤਾਂ ਪੂਰੀ ਗਰਮੈਸ਼ ਬਣੀ ਹੋਈ ਆ। 500 ਵਾਟ ਵਾਲਾ ਹੀਟਰ ਚੱਲ ਰਿਹਾ। ਆਹ ਆਪਾਂ ਨਹੀਂ ਖੋਲ੍ਹਦੇ, ਇੱਕ ਸਾਈਡ ਤੇ ਖੋਲ੍ਹ ਦਿੰਦੇ ਆ। ਆਹ ਜਿਹੜਾ ਦਰਵਾਜ਼ਾ ਜਿਹਾ ਖੁੱਲ੍ਹ ਜਵੇ। ਮੈਂ ਸੁਬਾਹ ਦਾਣਾ ਵੀ ਨਹੀਂ ਪਾਇਆ ਵੀ, ਮੈਂ ਕਿਹਾ ਚਲੋ ਜਦੋਂ ਬੱਚੇ ਆਪਾਂ ਛੱਡਾਂਗੇ ਉਦੋਂ ਹੀ ਫਿਰ ਦਾਣਾ ਤੇ ਫਿਰ ਪਾਣੀ ਵੀ ਪਾ ਦਾਂਗੇ। ਅੱਜ ਲਾਈਟ ਵੀ ਰਹੀ ਹੈ, ਕਈ ਵਾਰ ਨਾ ਜਦੋਂ ਮੀਂਹ ਪੈਂਦਾ ਲਾਈਟ ਚਲੇ ਜਾਂਦੀ ਹੈ। ਚਲੋ ਇੰਨਾ ਸ਼ੁਕਰ ਆ ਵੀ ਲਾਈਟ ਹੈਗੀ ਅੱਜ, ਲਾਈਟ ਗਈ ਨਹੀਂ ਹੈਗੀ। ਤਿੰਨ ਬੱਚੇ ਬਾਈ ਮਰੇ ਹੋਏ ਆ ਵਿੱਚ, ਇੱਕ ਬੱਚਾ ਉਹ ਪਿਆ, ਉਹ ਪਿਆ, ਇੱਕ ਬੱਚਾ ਮੈਂ ਹੋਰ ਦੇਖਿਆ ਸੀਗਾ, ਹਾਂ ਇੱਕ ਬੱਚਾ ਉਹ ਸਾਈਡ ਤੇ ਪਿਆ। ਤਿੰਨ ਬੱਚੇ ਮਰੇ ਹੋਏ ਆ, ਬਾਕੀ ਠੀਕ ਆ। ਅਖਬਾਰ ਹੁਣ ਬਦਲ ਲੈਂਦੇ ਆ, ਨਾਲੇ ਪਾਣੀ ਬਦਲ ਦਿੰਦੇ ਆ, ਫਿਰ ਆਪਾਂ ਦਾਣਾ ਨਵੇਂ ਅਖਬਾਰਾਂ ਪਰ ਪਾਉਨੇ ਆ ਤੇ ਦੂਜੇ ਬੱਚਿਆਂ ਨੂੰ ਛੱਡਦੇ।
A few moments later.
ਅਖਬਾਰ ਬਾਈ ਬਦਲਤੇ ਆਪਾਂ ਨੇ, ਪਾਣੀ ਪਾਤਾ, ਪਾਣੀ ਵਿੱਚ ਮੈਂ ਪਾਇਆ ਮਲਟੀ ਵਿਟਾਮਿਨ। ਲੱਗ ਰਿਹਾ ਮੀਂਹ ਹੁਣ ਦੁਬਾਰਾ ਫੇਰ ਆਊਗਾ, ਮੀਂਹ ਤੋਂ ਪਹਿਲਾਂ ਪਹਿਲਾਂ ਆਪਾਂ ਛੱਡ ਦਿੰਦੇ ਆ। ਆ ਜਾਓ, ਲੱਗਣ ਲੱਗ ਗਈ ਠੰਡ, ਹੋ ਗਏ ਇਕੱਠੇ ਜੇ। ਚਲੋ ਵੀ। ਬੱਤਖ ਦਾ ਬੱਚਾ ਤਾਂ ਮੈਨੂੰ ਥੋੜ੍ਹਾ ਜਿਹਾ ਕਮਜ਼ੋਰ ਜਿਹਾ ਹੀ ਲੱਗਦਾ। ਇਹ ਉਹੀ ਆਪਾਂ ਨੇ ਜਿਹੜਾ ਕੱਢਿਆ ਸੀਗਾ ਅੰਡੇ ਵਿੱਚੋਂ। ਲਓ ਵੀ ਪਿੰਜਰਾ ਆਪਾਂ ਨੇ ਕਵਰ ਕਰਤਾ ਥੈਲਿਆਂ ਨਾਲ। ਹੁਣ ਆਪਾਂ ਇਹਨਾਂ ਨੂੰ ਦੇਖਾਂਗੇ ਕੱਲ੍ਹ ਨੂੰ, ਕੱਲ੍ਹ ਨੂੰ ਦਾਣਾ ਪਾਵਾਂਗੇ ਤੇ ਸ਼ਾਮ ਨੂੰ, ਸ਼ਾਮ ਜੋਗਾ ਤਾਂ ਹੁਣ ਇਹਨਾਂ ਦਾ ਹੋਏ ਗਿਆ। ਆਪਣੇ ਕੋਲ ਨਵੀਆਂ ਬੱਤਖਾਂ ਦੇ ਵੀ ਅੰਡੇ ਹੋ ਗਏ, ਉਹ ਹਲੇ ਆਪਾਂ ਮਸ਼ੀਨ 'ਚ ਨਹੀਂ ਲਾਉਂਦੇ ਹੈਗੇ। ਆਪਣੇ ਕੋਲ ਕਾਫੀ ਅੰਡੇ ਹੋ ਗਏ, ਮੈਂ ਤੁਹਾਨੂੰ ਦਿਖਾਉਣਾ। ਆਹ ਦੇਖੋ, ਇਹ ਸਾਰੇ ਨਵੀਆਂ ਬੱਤਖਾਂ ਦੇ ਹੀ ਆ। ਇਹ ਮੈਂ ਹੁਣ ਘਰ ਨੂੰ ਲੈ ਜਾਣੇ ਆ, ਤੇ ਪਹਿਲਾਂ ਮੈਂ ਧੋਊਂਗਾ ਇਹਨਾਂ ਨੂੰ, ਫੇਰ ਲੈ ਕੇ ਜਾਂਦਾ ਘਰ ਨੂੰ। ਆਹ ਮੁਰਗੀਆਂ ਨੇ ਜਿਹੜੇ ਆਪਣੇ ਕੋਲ ਪੰਜ ਮੁਰਗੀਆਂ, ਉਹਨਾਂ ਦੇ ਆਂਡੇ ਆ ਇਹ, ਇਹ ਵੀ ਮੈਂ ਘਰ ਨੂੰ ਲੈ ਜਾਣੇ ਆ।
ਇਹ ਹੁਣ ਖਾਣ ਦੇ ਕੰਮ ਆਉਂਗੇ ਹੁਣ, ਕਿਉਂਕਿ ਆਂਡੇ ਦਾ, ਜਿਹੜੀ ਨਵੀਆਂ ਬੱਤਖਾਂ ਦੇ ਆਂਡੇ ਦਾ ਸਾਈਜ਼ ਵੀ ਮੈਂ ਤੁਹਾਨੂੰ ਫਲੈਸ਼ ਔਨ ਕਰ ਦਵਾਂ, ਸਾਈਜ਼ ਵੀ ਬਿਲਕੁਲ ਸਹੀ ਹੋ ਗਿਆ ਹੁਣ। ਹੁਣ ਮੈਂ ਸੋਚਦਾ ਵੀ ਆਪਾਂ ਮਸ਼ੀਨ ਵਿੱਚ ਇਹਨਾਂ ਨੂੰ ਲਾਏ ਦਈਏ, ਜਿਹੜੇ ਇਸ ਤੋਂ ਬਾਅਦ ਹੁਣ ਆਂਡੇ ਹੋਣਗੇ ਉਹਨਾਂ ਨੂੰ ਹੁਣ ਆਪਾਂ ਮਸ਼ੀਨ ਚ ਲਾ ਦਾਂਗੇ, ਦੇਖ ਲਾਂਗੇ ਜੇ ਬੱਚੇ ਨਿਕਲਦੇ ਹੋਏ ਤਾਂ ਵਧੀਆ ਹੀ ਗੱਲ ਹੈ। ਆਹ ਨਿੰਬੂ ਮੈਂ ਤੋੜੇ ਸੀਗੇ, ਇਹ ਪਤਾ ਨਹੀਂ ਕਿਉਂ ਇਦਾਂ ਖੁੱਲ ਜਾਂਦੇ ਆ ਇਹ। ਇਹ ਵੀ ਮੈਂ ਘਰ ਨੂੰ ਲੈ ਕੇ ਜਾਂਦਾ ਇਹਨਾਂ ਨੂੰ। ਜਿਹੜੇ ਆਪਣੇ ਕੋਲ ਟਰਕੀਆਂ ਦੇ ਬੱਚੇ ਆ, ਉਹਨਾਂ ਵਿੱਚੋਂ ਕੱਲ ਮੈਨੂੰ ਦੋ ਮੇਲ ਦਿਖੇ। ਜਿੱਦਾਂ ਹੁਣ ਇਹ ਮਤਲਬ ਇਹਨੇ ਫੰਗ ਜਿਹੇ ਖਿਲਾਰੇ ਹੋਏ ਆ ਨਾ, ਉਦਾਂ ਹੀ ਉਹਨਾਂ ਨੇ ਖਿਲਾਰੇ ਹੋਏ ਸੀਗੇ ਸੁਬਾਹ। ਮੈਂ ਸ਼ਾਇਦ ਦੇਖਦਾ ਹੁਣ ਜੇ ਹੋਏ। ਦੋ ਬੱਚੇ ਸੀਗੇ ਕੱਲ ਜਿਨ੍ਹਾਂ ਨੇ ਖੰਭ ਜਿਹੇ ਖਿਲਾਰੇ ਹੋਏ ਸੀਗੇ। ਮੇਰੇ ਕੋਲ ਸ਼ਾਇਦ ਵੀਡੀਓ ਵੀ ਹੋਊਗੀ, ਮੈਂ ਤੁਹਾਨੂੰ ਦਿਖਾਊਂਗਾ। ਇਹ ਵੀ ਦੇਖੋ ਠੰਡ ਮੰਨਦੇ ਆ, ਇਕੱਠੇ ਜਿਹੇ ਹੋਏ ਖੜੇ ਆ। ਹੈ ਤਾਂ ਦੇਖ ਲਓ 10-15 ਦਿਨ ਦੇ ਹੋ ਗਏ, ਫਿਰ ਵੀ ਦੇਖ ਲਓ ਠੰਡ ਮੰਨ ਰਹੇ। ਇਹ ਜਿਹੜੇ ਆਪਾਂ ਨੇ ਬਾਹਰ ਬੱਚੇ ਛੱਡੇ ਆ ਇਹਦੇ ਨਾਲ, ਇਹਨਾਂ ਦੇ ਨਾਲ ਦੇ, ਉਹ ਦਾਣਾ ਜ਼ਿਆਦਾ ਖਾਂਦੇ ਸੀਗੇ, ਇਹ ਦਾਣਾ ਥੋੜਾ ਜਿਹਾ ਘੱਟ ਖਾਂਦੇ ਆ। ਉਹ ਦਾਣਾ ਬਹੁਤ ਚੱਕਦੇ, ਹੁਣ ਵੀ ਬਾਹਰ ਉਹ ਦਾਣਾ ਪੂਰਾ ਖਾਂਦੇ ਆ। ਜਿੱਦਣ ਦੇ ਆਪਾਂ ਛੱਡੇ ਆ ਸਾਰੇ ਠੀਕ ਆ, ਕੋਈ ਨਹੀਂ ਨਾ ਵਿੱਚੋਂ ਮਰਿਆ, ਬਿਲਕੁਲ ਸਹੀ ਆ। ਮਲਟੀ ਵਿਟਾਮਿਨ ਚੱਲ ਰਿਹਾ ਇਹਨਾਂ ਦਾ, ਹੋਰ ਤਾਂ ਆਪਾਂ ਜ਼ਿਆਦਾ ਕੁਝ ਪਾਉਂਦੇ ਨਹੀਂ ਹੈਗੇ ਜਾਨਵਰਾਂ ਨੂੰ। ਮਲਟੀ ਵਿਟਾਮਿਨ ਹੋ ਗਿਆ ਜਾਂ ਲੀਵਰ ਟੌਨਿਕ। ਜਦੋਂ ਬਿਮਾਰ ਹੁੰਦੇ ਆ ਉਦੋਂ ਹੀ ਫਿਰ ਆਪਾਂ ਇਹਨਾਂ ਨੂੰ ਪਾਈਦਾ, ਇਲਾਜ ਕਰੀਦਾ। ਹੁਣ ਫੁੱਲੇ ਜੇ ਨਹੀਂ ਹੈਗੇ। ਇੱਕ ਤਾਂ ਮੈਨੂੰ ਆਹੀ ਲੱਗਦਾ ਇਹਦੀ ਗਰਦਨ ਜੀ ਨਾ ਥੱਲੇ ਤੇ ਲਾਲ ਜੀ ਹੋ ਗਈ, ਜਿੱਦਾਂ ਬੜੇ ਦੇ ਮਾਸ ਚ ਲੜਕਦਾ ਨਾ, ਉਦਾਂ ਹੀ ਇਹਦੇ ਮਾਸ ਲੜਕਦਾ ਨਾ। ਲਓ ਵੀ ਦੋਸਤੋ, ਹੁਣ ਆਪਾਂ ਕਰਦੇ ਹਾਂ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।